ਸੋ ਗੇਟ ਬੰਦ ਕਰ ਦਿੱਤੇ ਗਏ ਨੇ ਯੂਨੀਵਰਸਿਟੀ ਤੋਂ। ਕੱਲ ਦੀ ਕੱਲ ਬੰਦ ਦੀ ਕਾਲ ਸੀ ਯੂਨੀਵਰਸਿਟੀ ਦੀ। ਸੋ ਤੁਹਾਡੇ ਸਾਹਮਣੇ ਆ ਇਹ ਹੁਣ ਇੱਥੇ ਖਿੜਿਆ ਫੁੱਲ ਗੁਲਾਬ ਦਾ, Chandigarh Punjab ਦਾ ਨਾਅਰੇ ਲਾਏ ਜਾ ਰਹੇ ਨੇ। ਯੂਨੀਵਰਸਿਟੀ ਨੂੰ ਬੰਦ ਕਰ ਦਿੱਤਾ ਗਿਆ। ਸੋ ਸਟੂਡੈਂਟਾਂ ਦਾ ਜੋਸ਼ ਤੁਸੀਂ ਦੇਖ ਰਹੇ ਹੋ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਕਿਵੇਂ ਸਾਹਮਣੇ ਆਏ ਨੇ। ਉੱਪਰ ਕਰ ਲਾ।
Chandigarh Punjab ਦਾ।
ਧਿਆਨ ਨਾਲ ਬਈ।
ਸਤਿ ਸ੍ਰੀ ਅਕਾਲ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਸੋ ਤੁਹਾਡੇ ਸਾਹਮਣੇ ਯੂਨੀਵਰਸਿਟੀ ਪੂਰਨ ਤੌਰ ਤੇ ਬੰਦ ਕੀਤੀ ਜਾ ਰਹੀ ਆ। ਕੱਲ ਦੀ ਕਾਲ ਨੂੰ ਲੈ ਕੇ ਯੂਨੀਵਰਸਿਟੀ ਨੂੰ ਬੰਦ ਕੀਤਾ ਜਾ ਰਿਹਾ। ਮੁੰਡੇ ਪੂਰੇ ਜੋਸ਼ ਨਾਲ ਜੰਦੇ ਤਾਲੇ ਤੋੜ ਦਿੱਤੇ ਗਏ ਨੇ ਤੇ ਜੰਦੇ ਤਾਲੇ ਤੋੜ ਕੇ ਬੈਰੀਕੇਡ ਲਾ ਦਿੱਤੇ ਗਏ ਨੇ ਤੇ ਯੂਨੀਵਰਸਿਟੀ ਨੂੰ ਬੰਦ ਕਰ ਦਿੱਤਾ ਗਿਆ। ਇਹ ਕਾਲ ਕੱਲ ਦੀ ਵੱਡੇ ਲੈਵਲ ਤੇ ਇਕੱਠ ਹੋਣ ਦੀ ਪੂਰੀ ਉਮੀਦ ਹੈ। ਪੱਚੀ ਤਰੀਕ ਨੂੰ ਜੋ ਪ੍ਰਸ਼ਾਸਨ ਵੱਲੋਂ ਕੋਈ ਫੈਸਲਾ ਦੇਣਾ ਸੀ, ਬਣਦਾ ਫੈਸਲਾ ਨਹੀਂ ਦਿੱਤਾ ਗਿਆ ਤੇ ਹੁਣ ਸਟੂਡੈਂਟ ਪੂਰੇ ਜੋਸ਼ ਵਿੱਚ ਨੇ ਤੇ ਹੁਣ ਤੁਹਾਡੇ ਸਾਹਮਣੇ ਆ ਕੇ ਧਰਨਾ ਲੱਗ ਚੁੱਕਿਆ, ਸਟੂਡੈਂਟ ਬਹਿ ਗਏ ਨੇ। ਸਟੂਡੈਂਟ ਹੁਣ ਗੇਟ ਦੇ ਸਾਹਮਣੇ ਬਹਿ ਗਏ ਨੇ ਗੇਟ ਬੰਦ ਕਰਕੇ ਕੱਲ ਦੀ ਕਾਲ ਲਈ।
ਦੋਸਤੋ, ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ, ਅਸੀਂ ਬੈਠਾਂਗੇ ਬਾਈ, ਸਾਰੇ Punjab University ਦੇ ਸਾਰੇ ਸਟੂਡੈਂਟ ਨੂੰ ਮੈਂ ਦੱਸਣਾ ਚਾਹੁੰਦਾ, ਪਲੀਜ਼ ਬੇਨਤੀ ਕਰਦੇ ਹਾਂ, ਕੱਲ ਦੀ ਛੱਬੀ ਤਰੀਕ ਕਰਕੇ ਆਪਾਂ ਇੱਥੇ ਬੈਠਾਂਗੇ। ਪਲੀਜ਼ ਬਹਿ ਜਾਓ, ਬਹਿ ਜਾਓ ਬਾਈ ਜੀ। ਨਹੀਂ ਨਹੀਂ, ਕੋਈ ਇਹ Punjab University ਧੱਕਾ ਕਰੂਗੀ, ਪਰ ਅਸੀਂ ਪਿੱਛੇ ਹਟਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਤੁੱਕੀ ਚਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਤੁੱਕੀ ਚਿੱਕੀ ਚੱਕ ਦਿਆਂਗੇ।
ਜਗਮੀਤ ਇੱਧਰ ਆ।
ਖਿੜਿਆ ਫੁੱਲ ਗੁਲਾਬ ਦਾ।
ਬਾਈ ਜੀ, ਬਾਈ ਜੀ, ਤੁਸੀਂ ਗੇਟ ਤਾਂ ਬੰਦ ਕਰਤਾ, ਪਰ ਤੁਹਾਨੂੰ ਕੀ ਲੱਗਦਾ ਕੱਲ ਨੂੰ ਪ੍ਰਸ਼ਾਸਨ ਆਪਣੀ ਪਾਵਰ ਵਰਤ ਕੇ ਚੱਕ- ਚੱਕੂਗਾ ਧਰਨੇ ਨੂੰ?
ਯਾਰ, ਸਮਾਜ ਦੀ, ਆਵਾਮ ਦੀ, ਸੱਚ ਦੀ ਪਾਵਰ ਤੋਂ ਉੱਤੇ ਕੋਈ ਪਾਵਰ ਨਹੀਂ ਹੁੰਦੀ। ਇਹ ਸਭ ਤੋਂ ਵੱਡੀ ਪਾਵਰ ਆ, ਸੱਚ ਹੱਕ ਦੀ ਗੱਲ ਆ। ਇਸ ਕਰਕੇ ਪ੍ਰਮਾਤਮਾ ਵੀ ਨਾਲ ਆ। ਇਹ ਤਾਨਾਸ਼ਾਹ ਬਣੇ ਆ, ਜਿੱਦੀ ਆ, ਇਹ ਆਪਣੀ ਬੇਇੱਜ਼ਤੀ ਮਹਿਸੂਸ ਕਰ ਰਹੇ ਆ, ਪਰ ਸਿੱਖਿਆ ਦੇ ਉੱਤੇ ਇਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਸਭ ਤੋਂ ਵੱਡਾ ਦੁਖਦਾਈ ਆ। ਇਹਨਾਂ ਨੂੰ ਰਾਹਤ ਪੈਕੇਜ ਦੇਣੇ ਚਾਹੀਦੇ ਸੀ। ਗ੍ਰਾਂਟਾਂ ਦੇ ਰਹੀਆਂ ਸਰਕਾਰਾਂ ਸ਼ਮਸ਼ਾਨ ਘਾਟਾਂ ਨੂੰ, ਸਿੱਖਿਆ ਸਾਡੀ ਸੜਕ ਤੇ ਰੋਲ ਰਹੀ ਆ। ਇਹਨਾਂ ਨੂੰ ਦਿਸ਼ਾ ਦੀ ਲੋੜ ਹੀ, ਸੜਕਾਂ ਦੀ ਲੋੜ ਨਹੀਂ, ਠੀਕ ਆ? ਸੋ ਇਸ ਕਰਕੇ ਸਰਕਾਰ ਨੂੰ ਅਜੇ ਵੀ ਸਮਝਣਾ ਚਾਹੀਦਾ, ਜਿਹੜੇ ਬੱਚੇ ਘਰੋਂ ਡੈਸਕਾਂ ਤੇ ਬਹਿਣ ਆਏ ਸੀ, ਉਹਨਾਂ ਨੂੰ ਸਾਰਿਆਂ ਨੂੰ ਸੜਕ ਤੇ ਬਹਿਣ ਨੂੰ ਮਜਬੂਰ ਕਰਤਾ। ਆ ਮਾਪਿਆਂ ਦੇ ਜਾਂ ਬੱਚਿਆਂ ਦੇ ਕੀ ਹਾਲਾਤ ਨੇ। ਸੋ ਬਹੁਤ ਦੁਖਦਾਈ ਆ। ਸਰਕਾਰਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਬੱਚਿਆਂ ਦੇ ਪੇਪਰ ਚੱਲ ਰਹੇ ਆ, ਬੱਚੇ ਪੜ੍ਹਨਗੇ ਕਿਹੜੇ ਵੇਲੇ, ਕਿਹੜੇ ਵੇਲੇ ਪਾਸ ਹੋਣਗੇ? ਕੱਲ ਨੂੰ ਇਹਨਾਂ ਦੀ ਅਟੈਂਡੈਂਸ ਘਟ ਗਈ, ਐਡਮਿਟ ਕਾਰਡ ਨਹੀਂ ਮਿਲਣੇ, ਗਾਂਹ ਪੜ੍ਹਾਈ ਨਹੀਂ ਹੋਣੀ। ਸੋ ਬਹੁਤ ਵੱਡੇ ਨੈਕਸਸ ਆ। ਬਾਅਦ ਚ ਕਹਿਣਗੇ ਫੇਲ ਹੋ ਗਏ ਆ, ਰੀਵੈਲੂਏਸ਼ਨ, ਕਰੋੜਾਂ ਰੁਪਏ ਦੇ ਕੱਪੜੇ, ਸਾਰਾ ਕੁਝ। ਇਹ ਦੁਖਦਾਈ ਹੈ।